ਠੀਕ ਹੈ। BDPO ਸਾਹਿਬ ਕਿੱਥੇ ਨੇ? BDPO ਸਾਹਿਬ ਕਿੱਥੇ ਨੇ? BDPO ਸਾਹਿਬ।
ਠੀਕ ਹੈ ਜੀ। BDPO ਸਾਹਿਬ ਕਿੱਥੇ ਗਏ ਤੁਹਾਡੇ? BDPO ਸਾਹਿਬ ਨੂੰ ਬੁਲਾਓ, ਨਾਲ ਬਾਕੀ ਦਿਖਾਓ। ਰਜਿਸਟਰ ਕਿੱਥੇ ਆਏ ਨੇ? ਇੱਧਰ ਆਓ ਵੀਰ ਸਾਹਿਬ।
ਕੋਰਟ ਦਾ ਸਵੇਰੇ ਤਰੀਕ ਤੇ ਗਏ ਸੀ, ਲੋਕਲ ਕੋਰਟ 'ਚ ਗਏ ਸੀ ਸਵੇਰੇ ਸੁਬਾਹ ਗਏ ਸੀ, ਉਸ ਤੋਂ ਬਾਅਦ ਨਹੀਂ ਆਏ।
ਆਏ ਨਹੀਂ ਕੋਰਟ 'ਚ ਗਏ ਸਰ? ਕੋਰਟ ਐਸਾ ਥੋੜੀ ਕੋਰਟ ਚੱਲਦੀ ਹੈ।
ਕੋਰਟ ਕਿੱਥੇ ਹੈ ਇਸ ਟਾਈਮ? ਇਸ ਟਾਈਮ ਤਾਂ ਨਹੀਂ ਕੋਰਟ।
ਕਿਹੜਾ ਕੇਸ ਹੈ ਦਿਖਾਓ।
ਕੋਰਟ 'ਚ ਸਰ, ਉਹਨਾਂ ਦਾ ਪਰਸਨਲ ਹੀ ਹੈ, ਆਪਣਾ ਨਹੀਂ ਹੈ, ਦਫ਼ਤਰ ਦਾ ਨਹੀਂ।
ਕਿਹੜਾ ਕੇਸ ਤੇ ਗਏ ਆ? ਦਫ਼ਤਰ ਦਾ ਨਹੀਂ ਹੈ?
ਕਿਹੜੀ ਕੋਰਟ?
ਦਫ਼ਤਰ ਦਾ ਕਿਹੜਾ?
ਇੱਥੇ ਲੋਕਲ ਗਏ ਸੀ।
ਇੱਥੇ ਉਹਨਾਂ ਦਾ ਕਾਹਦਾ ਝਗੜਾ ਚੱਲਦਾ ਪਿਆ? ਉਹ ਇੱਥੇ ਦੇ ਬੜੇ ਆ।
ਨਹੀਂ ਸਰ, ਪਿੱਛੇ ਰਹੇ ਸੀ ਉਦੋਂ ਕੋਈ ਥੋੜਾ ਬਹੁਤ ਹੈਗਾ ਰੌਲਾ।
ਰੱਖ ਲਓ।
ਫੋਨ ਕਰੋ, ਪੁੱਛੋ।
ਸਮਨ ਸਮਨ ਤੋਂ ਕੋਈ ਪੁੱਛ ਲਓ ਬਾਬੂ, ਪੁੱਛੋ ਕਿੱਥੇ ਗਏ ਹੋ?
ਪੁੱਛੋ ਸਹੀ ਕਿੱਥੇ ਨੇ।
ਜੀ ਸਰ।
ਜੇ ਛੁੱਟੀਆਂ ਮਨਜ਼ੂਰ ਹੋਈਆਂ, ਵਿੱਚ ਤਾਂ ਨਹੀਂ ਪਈਆਂ ਹੋਈਆਂ? ਦੇਖ।
ਦੇਖ ਲੈਣਾ ਜੀ, ਮੈਂ ਦਿਖਾ ਦੂੰਗਾ।
ਹਾਂ, ਦੇਖ ਲਿਓ।
ਹਾਂਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਫਿਰ ਲਿਖ ਦਿੰਦੇ ਤੇ ਖਿਲਾਫ।
ਲਿਖੋ BDPO ਦੇ ਖਿਲਾਫ, ਇਹ ਗੱਲ ਥੋੜਾ ਵੀ।
ਸਾਰਾ ਅੱਜ ਹਫਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ, ਅੱਜ ਇੱਕ ਦਿਨ ਨਹੀਂ ਹੈਗਾ।
ਸਿਰਫ 15 ਮਿੰਟ, ਅੱਧਾ ਘੰਟਾ ਆਉਂਦੇ ਨੇ, ਉਸ ਤੋਂ ਬਾਅਦ ਸਾਰੇ ਗਾਇਬ ਹੁੰਦੇ ਨੇ ਜੀ।
9 ਵਜੇ ਆ ਕੇ 9:30 ਉਧਰ ਚਲੇ ਜਾਂਦੇ ਆ ਰੈਸਟ ਹਾਊਸ।
ਉੱਥੇ ਆਪਣੇ ਰੂਮ ਦੇ ਵਿੱਚ ਅੰਦਰੋਂ ਲੌਕ ਹੋ ਜਾਂਦਾ। ਜੇ ਫੋਨ ਤੇ ਗੱਲ ਕਰਦੇ, ਕਹਿੰਦਾ ਮੇਰੀ ਵੀਸੀ ਚੱਲ ਰਹੀ ਹੈ। ਕੋਈ ਸਰ ਵੀਸੀ ਨਹੀਂ, ਕੋਈ ਕੁਛ ਨਹੀਂ।
ਕੋਈ ਰਹਿਣ ਦੇ।
ਜਦੋਂ ਜਨਾਬ ਦਫ਼ਤਰ 'ਚ ਬਹਿ ਕੇ ਕੰਮ ਕਰ ਰਹੇ ਨੇ ਤੇ ਇਹ ਬੰਦਾ ਉੱਥੇ ਬਹਿ ਕੇ ਪੱਖਾ ਛੱਡ ਕੇ ਉੱਥੇ ਅੰਦਰ ਪਿਆ ਹੁੰਦਾ।
ਤੇ ਕਹਿੰਦਾ ਹਰ ਇੱਕ ਨੂੰ ਇਹ ਗੱਲ ਕਹਿੰਦਾ ਵੀ ਮੈਂ ਵੀਸੀ ਤੇ ਹੈਗਾ।
ਲਾਓ ਫੋਨ, ਗੱਲ ਕਰੋ।
ਤੇ ਤੁਹਾਨੂੰ ਵੀ ਪਤਾ ਰਜੇਸ਼ ਜੀ ਵੀ ਅੱਜ ਹਫ਼ਤਾ ਹੋ ਗਿਆ, ਇੱਥੇ ਕੀ ਚੱਲ ਰਿਹਾ।
ਕੱਲ ਸਵੇਰ ਦਾ ਲੱਗੇ ਸੀ, 5 ਵਜੇ ਸਾਨੂੰ ਮਿਲੇ ਨੇ ਗੈਸਟ ਹਾਊਸ ਵਿੱਚ, ਅੰਦਰੋਂ ਲੌਕ ਲੱਗਿਆ ਹੋਇਆ ਸੀ, ਅੰਦਰ ਬੈਠੇ, ਉੱਥੋਂ ਪੁੱਛਿਆ।
ਉਹ ਵੀ ਸਰ ਜਦੋਂ ਆਏ ਸੀ, ਸਰ ਆ ਕੇ ਅੰਦਰ ਆਫਿਸ 'ਚ ਕੰਮ ਕਰਨ ਲੱਗ ਗਏ।
ਹਾਂਜੀ।
ਉਹ ਆਪਣੇ ਜਲਾਲਾਬਾਦ ਤੋਂ ਹੈਪੀ ਹੋਰੀ ਆਏ ਸੀ, ਤੁਸੀਂ ਬੈਠੇ ਸੀ ਸਰ, ਅਸੀਂ ਵੀ ਇੱਧਰ ਅੰਦਰ ਬੈਠੇ ਸੀ ਦੂਸਰੀ ਸਾਈਡ। ਉਦੋਂ ਅੰਦਰ ਗਏ ਆ ਅਸੀਂ, ਸਾਰੇ ਜਿੰਨੇ ਰੂਮ ਆ ਸਾਰੇ ਖੁਲਾ ਕੇ ਤੇ ਇੱਕ ਰੂਮ ਦੇ ਵਿੱਚੋਂ ਸਾਨੂੰ ਇਹ ਮਿਲਿਆ ਉੱਥੇ।
6 ਨੰਬਰ ਰੂਮ ਵਿੱਚ ਬੈਠੇ।
ਆਰਾਮ ਨਾਲ ਸੌਂ ਰਿਹਾ ਸੀ।
ਤੇ ਆਪਾਂ 4 ਵਜੇ ਚੱਲ ਗਏ ਸੀ ਆਫਿਸ ਇੱਧਰ।
4:30, 4, 4:30, 2:45।
ਇੱਦਾਂ ਨੌਕਰੀ ਥੋੜੀ ਹੁੰਦੀ, ਬੰਦਾ ਚਲੋ ਕਿਸੇ ਦਿਨ ਬਿਮਾਰ ਠਮਾਰ ਹੋ ਗਏ, ਚਲੋ ਬੰਦਾ ਉਹਦੇ ਉੱਥੇ ਹੀ ਜਾ ਰਿਹਾ।
ਬੜਾ ਦੁੱਖ ਹੁੰਦਾ ਸਰ
ਦੋ ਚਾਰ ਸਰਪੰਚ ਫੋਨ ਕਰਕੇ
ਅਰੇ ਯਾਰ, ਤਿੰਨ ਤਿੰਨ ਵਾਰੀ ਸਰਪੰਚ ਬਣਿਆ, ਸਾਨੂੰ ਪਹਿਲਾ ਵੀਡੀਓ ਇਹ ਮਿਲਿਆ ਵੀ ਜਿਹਦੇ ਤੋਂ ਸਾਰੀ ਜਨਤਾ ਇੰਨੀ ਦੁਖੀ।
ਸਾਰਾ ਸਿਸਟਮ ਵਧੀਆ ਚੱਲੀ ਜਾਂਦਾ, ਕੱਲੀ ਇਸੇ ਦੀ ਸ਼ਿਕਾਇਤ ਆਉਂਦੀ ਹੈ ਮੇਰੇ ਸਾਹਿਬ ਕੋਲ ਸੁਬਾਹ ਸ਼ਾਮ ਨੂੰ ਸਾਰੇ ਬੰਦੇ ਇੱਕੋ ਹੀ ਗੱਲ ਕਰਨ ਆਉਂਦੇ ਜੀ, ਸਾਡੀ
ਉੱਚ ਅਧਿਕਾਰੀ ਨੇ, ਉਹ ਸੀਟਾਂ ਤੇ ਨੇ, ਇਹ ਜਿਹੜੇ ਸਾਹਿਬ ਨੇ, ਇਹਨਾਂ ਦਾ ਕੋਈ ਪਤਾ ਹੀ ਨਹੀਂ ਹੁੰਦਾ ਜੀ ਕਿੱਥੇ ਨੇ।
ਅੱਗੇ ਗੱਲ ਵੀ ਕੀਤੀ ਸੀ ਅੱਜ, ਮਤਲਬ ਅੱਜ ਹੀ ਕੀਤੀ, ਤੁਸੀਂ ਕੀਤੀ ਕਿ ਨਹੀਂ ਕੀਤੀ ਸੀ?
ਅੱਜ ਕੀਤੀ।
ਫੋਨ ਤੇ 20 ਮਿੰਟਾਂ 'ਚ ਕਿੱਥੇ ਗਿਆ ਵੀ।
BDPO ਸਾਹਿਬ ਦੀ ਹਾਜ਼ਰੀ ਕਿੱਥੇ ਲੱਗਦੀ ਹੈ?
ਹਾਂਜੀ, BDO ਸਾਹਿਬ ਦੀ ਹਾਜ਼ਰੀ ਨਹੀਂ ਲੱਗਦੀ।
ਉਹ ਨਹੀਂ ਲੱਗਦੀ, ਉਹ ਤਾਂ ਨਹੀਂ ਹੈਗੇ, ਉਹਨਾਂ ਨੇ ਨਹੀਂ ਛੁੱਟੀ ਲਈ ਤਾਂ ਫਿਰ ਦੂਸਰਾ।
ਸਰ, ਇਹ ਪੰਚਾਇਤੀ ਸਟਾਫ ਹੈ ਜੀ ਜਿਹੜਾ ਦੂਸਰਾ। ਸਰ, ਜਿਹੜਾ ਇਹ ਸਟਾਫ ਹੈ, APO ਨੂੰ ਕਹਿਤਾ ਲੈ ਕੇ ਆਵਣ, ਪਰਸਨ ਲੈ ਕੇ ਆਉਣ ਜਿਹੜੇ ਵੀ ਹੈਗੇ।
ਇਹਦੇ ਛੁੱਟੀਆਂ ਤਾਂ ਨਹੀਂ ਪਈਆਂ ਵਿੱਚ?
ਸਰ, ਛੁੱਟੀਆਂ ਪਈਆਂ ਨੇ, ਬਟ
ਦੇਖ ਲੈ, ਮਾਰਕ ਹੋਈਆਂ ਹੋਈਆਂ ਉਹਦੇ ਵਿੱਚ।
ਲਾ ਫੋਨ।
ਸਰ, ਇਹ ਪੁਰਾਣੀਆਂ ਛੁੱਟੀਆਂ ਪਈਆਂ ਸਰ।
ਚਲੋ, ਘਰੇ ਆਣਾ ਕਿਵੇਂ ਚਲੇ ਗਏ?
ਸਰ, ਜਿਹੜੀ ਗੱਲ ਕਹੀ ਮੈਂ ਥੋੜੀ ਦੱਸਣੀ ਤੁਹਾਨੂੰ।
3 ਵਜੇ ਦਾ ਟਾਈਮ ਹੈ, ਹੁਣ ਨਾ ਘਰੇ ਚਲੇ ਗਏ।
ਵੀ ਜਿਹੜੇ ਸਾਡੇ ਪਿੰਡ ਦੇ ਵਿਕਾਸ ਨਹੀਂ ਹੋ ਰਹੇ। ਜਦੋਂ ਵੀ ਅਸੀਂ ਆਏ ਆ, BDO ਸਾਹਿਬ ਇੱਥੇ ਮੌਕੇ ਤੇ ਪਾਉਂਦਾ ਨਹੀਂ। ਅਸੀਂ ਜਦੋਂ ਵੀ ਕੋਈ ਬੇਨਤੀ ਲੈ ਕੇ ਆਏ ਆ ਸਰਪੰਚ ਯੂਨੀਅਨ ਵੱਲੋਂ, ਇਹਨਾਂ ਨੇ ਸਾਡੀ ਕੋਈ ਵੀ ਸੁਣਾਈ ਨਹੀਂ ਕੀਤੀ ਅੱਜ ਤੱਕ। BDO ਦਾ ਰਵੱਈਆ ਹੀ ਬਹੁਤ ਹੈ। ਜੇ ਕਿਸੇ ਨੇ ਵੀ ਐਪਲੀਕੇਸ਼ਨ ਦਿੱਤੀ ਹੈ ਸੈਕਟਰੀ ਚੇਂਜ ਕਰਨ ਵਾਸਤੇ ਜਾਂ ਕਿਸੇ ਦੇ ਹੋਰ ਮਸਲੇ ਵਿੱਚ, ਅਸੀਂ ਕੋਈ ਵੀ ਐਪਲੀਕੇਸ਼ਨ ਦਿੱਤੀ ਹੈ ਨੇ ਸਾਡੀ ਕੋਈ ਵੀ ਸੁਣਾਈ ਨਹੀਂ ਕੀਤੀ। ਸਾਡੀ ਇਹ ਬੇਨਤੀ ਹੈ ਸਰਕਾਰ ਦੇ ਅੱਗੇ ਵੀ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਵਧੀਆ ਵੀਡੀਓ ਲਗਾਇਆ ਜਾਵੇ ਮੌਕੇ ਤੇ, ਕੋਈ ਪਿੰਡ ਦੇ ਡਿਵੈਲਪਮੈਂਟ ਵਾਸਤੇ ਕੰਮ ਕੀਤੇ ਜਾਣ।
ਸ਼ਾਮ 5 5 6 6 ਵੱਜ ਜਾਂਦੇ, BDPO ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦਾ ਇਹ ਵੀ ਹੈ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਇਹ, ਪਰ ਇਹ ਬੰਦ ਪਿਆ ਆ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਆਹ ਬੰਦ ਪਿਆ ਜੀ ਇਹ। ਬਾਇਓਮੈਟ੍ਰਿਕ, ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
BDPO ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ BDPO ਸਾਹਿਬ, ਤੁਸੀਂ 2 ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ 3, 3:15 ਦਾ ਟਾਈਮ ਹੈ, ਅਸੀਂ ਆਏ ਆ, ADC ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ। ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਉਣਾ। ਤੁਸੀਂ 3:15 ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ।
ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ ADC ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। 3 ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਇੱਕ ਨਾ ਬਣਾਓ, ਇਹਨੂੰ ਲਾਈਟ ਨਾ ਲਿਖਿਆ ਜੀ, ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਇਹਦੇ ਬੰਦਿਆਂ ਨੂੰ।
ਬਿਲਕੁਲ ਬਿਲਕੁਲ। ਇਹ ਸਰ ਕੋਡ ਨਿਕਲਣਾ ਇੱਕ ਵੀਡੀਓ ਦਫ਼ਤਰ ਦਾ, ਤੇ ਸਰ ਇਹਦੀ ਵਜ੍ਹਾ ਨਾਲ ਏਡੀ ਸਾਹਿਬ, ਡੀਸੀ ਸਾਹਿਬ ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ। ਇੱਕ ਬੰਦਾ ਹੈਗਾ ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ। ਸਰ ਅਸੀਂ ਤੁਹਾਡੇ ਕੋਲ ਗਏ ਸੀ, ਇਹ ਮਕਾਨ ਨਹੀਂ ਕਰ ਰਿਹਾ, ਅਜੇ ਤੱਕ ਵੀ ਨਹੀਂ ਇਸ ਬੰਦੇ ਨੇ ਕੀਤੇ। ਸਰ ਅਸੀਂ ਇਹਦਾ ਤੁਹਾਨੂੰ ਪ੍ਰੂਫ ਦੇ ਦਈਏ ਨਾ ਵੀ ਸਰ ਆਹ ਜਿਹੜੇ ਇੰਨੇ ਇੰਨੇ ਪੈਸੇ ਲੈ ਕੇ ਕਰ ਰਿਹਾ ਹੈ ਤੇ ਜਿਹੜੇ ਸਹੀ ਹੈ ਬਿਲਕੁਲ ਨਹੀਂ ਕਰ ਰਿਹਾ, ਅਸੀਂ ਵਿਦ ਪ੍ਰੂਫ ਇਹ ਦੇ ਸਕਨੇ ਇਸ ਬੰਦੇ ਦੇ।
ਦੇਖੋ ਵੀ ਮਕਾਨਾਂ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮਤਲਬ ਹਫ਼ਤੇ ਵਿੱਚ ਦੋ
ਇਹ ਜੋ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ BDPO ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ, ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ADC D ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਉਹ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ BDPO ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ 3:15 ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਵੇਖੋ ਇਹ ਗਲਤ ਗੱਲ ਹੈ। ਤਾਂ ਮੈਂ ADC ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ADC ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ, ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ BDPO ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।